So hello guys, welcome to my new vlog. ਤੇ ਸਵਾਗਤ ਕਰਦਾ ਆਪਾਂ ਨਵੇਂ ਵਲੌਗ ਦੇ ਵਿੱਚ। ਤੇ ਅੱਜ ਵਲੌਗ ਸਿੱਧਾ ਸਟਾਰਟ ਕੀਤਾ ਵਾ ਗੋਲਡਨ ਗੇਟ ਅੰਮ੍ਰਿਤਸਰ। ਤੇ ਗੋਲਡਨ ਗੇਟ ਅੰਮ੍ਰਿਤਸਰ ਮੈਂ ਚਾਚਾ ਜੀ ਦੀ ਗਏ ਅੱਜ ਪਹਿਲੇ ਕੰਮ ਤੇ, ਉਹਨਾਂ ਨੂੰ ਛੱਡਣ ਗਿਆ ਅੰਮ੍ਰਿਤਸਰ। ਤੇ ਬਾਕੀ ਇਹ ਆ ਵੀ ਚਲੋ ਮਿਲਦਾ ਤੁਹਾਨੂੰ ਘਰ ਜਾ ਕੇ। ਤਾਂ ਚਾਚਾ ਜੀ ਦੇ ਜਾਣ ਡਿਆ ਵੀ, ਉਸ ਤੋਂ ਬਾਅਦ ਮੈਂ ਵੀ ਸ਼ਾਇਦ ਜਾਣ ਡਿਆ ਮੈਂ ਛੇਤੀ ਹੁਣ। ਤੇ ਚਲੋ ਮਿਲਦੇ ਆ ਗੋਲਡਨ ਗੇਟ ਦੇ ਕੋਲੋਂ। ਅੱਜ ਮੈਂ ਸਟਾਰਟ ਕਰਦੀ ਵਲੌਗ ਅੰਮ੍ਰਿਤਸਰੋਂ ਹੀ, ਤੇ ਘਰ ਜਾ ਕੇ ਮਿਲਦਾ ਤੁਹਾਨੂੰ ਹੁਣ ਮੈਂ। ਹੁਣ ਅਸੀਂ ਆਏ ਬਾਹਰ ਸੈਰ ਸੂਰ ਕਰਨ। ਤੇ ਮਤਲਬ ਵੀ ਸਵੇਰੇ ਅੰਮ੍ਰਿਤਸਰ ਗਿਆ ਹਾਂ ਮੈਂ, ਤੁਹਾਨੂੰ ਦੱਸਿਆ ਜਿਵੇਂ। ਤੇ ਅੰਮ੍ਰਿਤਸਰ ਗਿਆ ਹਾਂ ਤੇ ਚਾਚਾ ਜੀ ਨੂੰ ਮੈਂ ਛੱਡ ਆਇਆ ਪਹਿਲਾਂ ਕੰਮ ਤੇ, ਮਤਲਬ ਵੀ ਮਿਲ ਗਈ ਜੋਬ ਉਹਨਾਂ ਨੂੰ ਨਵੀਂ। ਤੇ ਫਿਰ ਨਾ ਮਗਰੋਂ ਜਿੱਥੇ ਬਾਬਾ ਜੀ ਨੇ ਕੰਮ ਕਰਦੇ ਸੀ ਇਹ ਚਾਚਾ ਜੀ ਉੱਥੇ ਸੁਲਤਾਨਪੁਰ ਲੋਧੀ, ਫਿਰ ਉਹ ਆਏ। ਤੇ ਜਦੋਂ ਉਹ ਆਏ ਤੇ ਉਹ ਕਹਿੰਦੇ ਵੀ ਨਹੀਂ, ਸਾਡਾ ਤੇਰੇ ਚਾਚੇ ਨੂੰ ਕਹਿੰਦੇ ਤੇਰੇ ਬਿਨਾਂ ਸਰਦਾ ਨਹੀਂ ਹੈ ਉੱਥੇ ਕੰਮ। ਮਤਲਬ ਵੀ ਹੁਣ ਤੁਹਾਨੂੰ ਪਤਾ ਜਿੱਥੇ 8-9 ਸਾਲ ਹੋ ਗਏ ਨਾ, ਐਕਸਪੀਰੀਅੰਸ ਹੀ ਇਹਨਾਂ ਨੂੰ ਸਾਰੇ ਕੰਮ ਦਾ ਉੱਥੋਂ ਦਾ। ਫਿਰ ਤਾਂ ਕਰਕੇ ਬਾਬਾ ਜੀ ਮੇਨ ਬਾਬਾ ਦਲਜੀਤ ਸਿੰਘ ਜੀ ਸੁਲਤਾਨਪੁਰ ਲੋਧੀ ਦੇ ਮਤਲਬ ਮੇਨ ਬਾਬਾ ਜੀ ਆ, ਉਹ ਫਿਰ ਆਏ ਘਰੇ ਲੈਣ ਚਾਚਾ ਜੀ ਨੂੰ। ਤੇ ਉਹ ਹੁਣ ਫਿਰ ਨਾਲ ਫਿਰ ਉਹ ਤੋਂ ਫਿਰ ਮੈਂ ਇੱਥੋਂ ਪਿੰਡੋਂ, ਮਤਲਬ ਪਿੰਡ ਤੋਂ ਥੋੜ੍ਹਾ ਚਿਰ ਹੀ, ਮਤਲਬ 2 ਕਿਲੋਮੀਟਰ ਰਹਿ ਗਏ ਪਿੰਡ ਸਾਰਾ। ਫਿਰ ਮੈਂ ਬੰਡਾਲਿਓਂ ਮੁੜ ਕੇ ਵਾਪਸ ਫਿਰ ਅੰਮ੍ਰਿਤਸਰ ਗਿਆ ਲੈਣ, ਪਹਿਲਾਂ ਛੱਡਣ ਗਿਆ, ਘਰ ਨੂੰ ਆਇਆ, ਫਿਰ ਮੈਂ ਲੈਣ ਗਿਆ। ਤੇ ਬਸ ਉਸ ਚੱਕਰ ਵਿੱਚ ਮੈਂ ਹੁਣ ਮੇਰਾ ਲੱਗਦਾ ਵੀ ਚਾਚਾ ਜੀ ਤੇ ਚੱਲ ਨਹੀਂ ਕੀਤਾ ਉਹਨਾਂ ਨੇ ਕੰਮ, ਤੇ ਮੈਂ ਭਲਕੇ ਉੱਥੇ ਜਾਵਾਂ, ਮੈਂ ਇਹ ਕੰਮ ਕਰਾਂ ਜਾ ਕੇ। ਤੇ ਜਿਹੜਾ ਕੰਮ ਕਰਾਂਗੇ ਉਹ ਵਧੀਆ ਹੀ ਆ, ਚਲੋ ਪੈਸੇ ਮਿਲਣਗੇ ਆਪਾਂ ਨੂੰ, ਘਰੇ ਵੀ ਕੀ ਕਰਨਾ, ਜਿਹੜੀ ਦਿਹਾੜੀ ਲੱਗੀ ਉਹ ਚੰਗੀ। ਤੇ ਮੈਂ ਇਹਨੂੰ ਵੀ ਕਹਿਣਾ ਹੁਸਨਪ੍ਰੀਤ ਨੂੰ ਵੀ, ਇਹਨੂੰ ਵੀ ਕਰ ਲਾ ਤੂੰ ਵੀ ਮੇਰੇ ਨਾਲ ਕਰਨਾ। ਤੇ ਇਹ ਹਲੇ ਮੁੱਛਾਂ ਨੂੰ ਮਰੋੜੇ ਦੇਈ ਜਾਂਦਾ, ਇਹਦਾ ਕੋਈ ਮੈਨੂੰ ਨਹੀਂ ਲੱਗਦਾ ਕਰੂਗਾ। ਤੇ ਇੱਧਰ ਬੱਦਲ ਆ ਗਿਆ ਵਾ, ਕਿਉਂਕਿ ਇੱਧਰ ਕੱਲ੍ਹ ਪਰਸੋਂ ਦਾ ਤੇ ਮੀਂਹ ਪੈਣ ਡਿਆ ਵਾ, ਪਰਸੋਂ ਦਾ ਮੀਂਹ ਪੈਣ ਡਿਆ, ਕੱਲ੍ਹ ਵੀ ਪਿਆ। ਤੇ ਆਹ ਫਸਲਾਂ ਫੁਸਲਾਂ ਵੇਖੋ ਕਿੱਦਾਂ ਡਿੱਗੀਆਂ ਪਈਆਂ। ਮੈਂ ਇਹਨੂੰ ਕਹਿਣ ਡਿਆ ਵਾ ਵੀ ਵੇਖ ਲਾ ਕੰਮ ਕਰਨਾ ਮੇਰੇ ਨਾਲ ਜਾ ਕੇ, ਤੇ ਉੱਥੇ ਆਪਾਂ ਚੱਲ ਜਿਆ ਕਰਾਂਗੇ ਦੋਵੇਂ। ਤੇ ਮੰਨ ਲਾ 10-10 ਹਜ਼ਾਰ ਵੀ ਦੇਣ ਤੇ ਹਜ਼ਾਰ ਹਜ਼ਾਰ ਦਾ ਤੇਲ ਲੱਗਣਾ ਸਾਰਾ ਆਪਣਾ ਮਹੀਨੇ ਦਾ।
ਤੇ 9000 ਤੇ ਬਚੂ।
9000 ਬਚੂਗਾ, ਤੇ ਉਹ 9000 ਦਾ ਤੇਰਾ ਗੁਜ਼ਾਰਾ ਨਹੀਂ, ਤੂੰ ਘਰੇ 6-7 ਹਜ਼ਾਰ ਵੀ ਦੇ ਦੇਂਗਾ ਤੇ ਤੇਰੇ ਕੋਲ ਪਿੰਡ ਤੇ ਬਚੂਗਾ ਆਪਦਾ।
2-3 ਹਜ਼ਾਰ ਤੇ ਬਚੂ।
ਹਾਂ, ਤੇ ਓਵਰ ਟਾਈਮ ਵੱਖਰਾ ਵਾ, ਇਹ ਤੇ ਮਤਲਬ 10,000 ਵੱਖਰੀ ਹੈ ਨਾ ਫੰਡ ਕੱਟ ਕੇ, ਤੇ ਓਵਰ ਟਾਈਮ ਵੱਖਰਾ ਦਿੰਦੇ ਆ। ਤੇ ਫਿਰ ਹੋਰ ਕੀ ਚਾਹੀਦਾ ਆਪਾਂ ਨੂੰ? ਤਾਂ ਕਰਕੇ ਕਹਿਣਾ ਮੈਂ ਵੇਖ ਲਈਂ, ਦੱਸ ਦੀਂ। ਹਾਂ ਚੱਕਰ ਆ। ਹੈਂ? ਤੇ ਇੰਨਾ ਹੀ ਮੈਨੂੰ ਟੋਇਟਾ ਪੈਂਦੀ ਸੀ 18 ਕਿਲੋਮੀਟਰ, ਤੇ ਇੰਨਾ ਮੈਨੂੰ ਇਹ ਪੈਣ ਡਿਆ 18 ਕਿਲੋਮੀਟਰ।
18 ਕਿਲੋਮੀਟਰ।
ਹਾਂ, ਨਿਊ ਅੰਮ੍ਰਿਤਸਰ, ਨਿਊ ਅੰਮ੍ਰਿਤਸਰ ਦੇ ਲਾਗੇ। ਤੇ ਇੰਨਾ ਮੈਨੂੰ ਇਹ ਇੱਧਰ ਪੈਣ ਡਿਆ ਸੀ, ਇੱਧਰ ਹੀ ਇਹ ਆ। ਤੇ 50-50 ਦਾ ਤੇਲ ਲੱਗਿਆ ਕਰਨਾ ਸਾਰਾ, ਤੇ ਚੱਲ ਮੇਰੇ ਭਾਈ ਆ ਜਾ ਕਰਨਾ ਆਪਾਂ। ਤੇ ਦੱਸ ਦੀਂ ਕੋਈ ਨਹੀਂ ਮੈਨੂੰ ਫਿਰ, ਤੇ ਕੋਈ ਨਹੀਂ ਕਰਦੇ ਕੋਈ ਮਸਲਾ ਹਾਲੇ ਵੀ। ਤੇ ਹੁਣ ਬੱਦਲ ਵੇਖੋ ਫੇਰ ਆਉਂਦਾ ਜਾਂਦਾ, ਧੁੱਪ ਜਿਹੀ ਹਟਦੀ ਜਾਂਦੀ। ਇੱਧਰ ਵੇਖੋ ਬੱਦਲ ਕਿੰਨਾ ਕਾਂ ਕੂੰ ਉੱਡਣ ਡਏ ਆ। ਦੇਖੋ, ਪਰ ਇਹ ਵੀ ਨੇਚਰ ਬੜਾ ਵਧੀਆ ਹੋ ਗਿਆ ਬੱਦਲ ਦਾ ਕਰਕੇ ਨਾ। ਆ ਵੇਖੋ, ਓਏ ਜਿਆਦੀ ਵੱਜ ਗਈ ਰੋਸ਼ਨੀ ਜੀ ਐ ਨੂੰ ਐਨ।
ਲੀਵ ਲੂਵ ਵੀ ਹੈਗੀ ਕੋਈ ਕਿ ਨਹੀਂ ਇੱਥੇ?
ਗਾਇਸ, ਹੁਣ ਆਇਆ ਪਾਰਸਲ ਮੰਗਾਇਆ ਸੀ ਮੈਂ ਵੀ, ਵਾਚ ਮੰਗਾਈ ਸੀ ਇੱਕ, ਤੇ ਪਾਰਸਲ ਆਇਆ ਹੋਇਆ, ਪਾਰਸਲ ਲੈਨੇ ਆ। ਵੇਖੀ ਕਿੱਥੇ ਆਇਆ ਵੀਰ, ਫੋਨ ਕਰਨ ਡਿਆ ਹੁਣੇ। ਉਹ ਖਲੋਤਾ। ਮੈਂ ਕਿਹਾ ਚਲੋ ਕੀਤਾ ਫੋਨ, ਜਾ ਕੇ ਲੈ ਹੀ ਆਵਾਂ। ਹੋਰ ਵੀਰ ਜੀ, ਕੀ ਹਾਲ ਜੇ?
OTP ਆਇਆ।
OTP 66। Parcel ਲੈ ਲਿਆ ਵੀਰ ਕੋ। ਹੋਰ ਵੀਰ, ਚਾਹ ਪਾਣੀ ਦੀ ਸੇਵਾ?
ਨਹੀਂ ਬਸ।
ਤੇ ਹੁਣ ਜਾਂਦੇ ਆ ਘਰੇ, ਖੋਲ ਕੇ ਵੇਖਨੇ ਪਾਰਸਲ ਕਿੱਦਾਂ ਦੀ ਨਿਕਲਦੀ ਏ। ਕੁਆਲਿਟੀ ਚੈੱਕ ਕਰਦੇ ਕੁਆਲਿਟੀ। ਇਹ ਮੰਗਾਈ ਸੀ ਮਾਤਾ ਲਈ ਘੜੀ, ਮੰਮੀ ਲਈ, ਤੇ ਮੈਂ ਕਿਹਾ ਚਲੋ ਹੁਣ ਖੋਲ ਖਾਲ ਕੇ ਵੇਖਨੇ ਆ ਕੀ ਹਿਸਾਬ ਕਿਤਾਬ ਇਹਦਾ, ਕੋਈ ਵਧੀਆ ਨਿਕਲਦੀ ਕੁਆਲਿਟੀ ਜਾਂ ਮਾੜੀ ਨਿਕਲਦੀ ਆ, ਇਹ ਹੁਣ ਪਤਾ ਲੱਗੂ ਇਦਾਂ। ਓਹੋ ਹੋ। ਚਲੋ ਬਈ ਚਲੋ। ਮੰਮੀ ਆਲੇ ਘੜੀ ਆ ਗਈ ਏ। ਆਹੋ। ਸੋ ਗਾਇਸ, ਆਹ ਘੜੀ ਵਾਚ ਵੇਖੋ ਕਿਦਾਂ ਦੀ ਸੋਹਣੀ ਆ, ਡਾਇਲ ਵੀ ਵਧੀਆ ਇਹਦੇ ਆ, ਸਲਿਮ ਵੀ ਆ, ਸੋਹਣੀ ਲੱਗਣੀ। ਹੁਣ ਹੋ ਗਈਆਂ ਸ਼ਾਮਾਂ ਤੇ ਜੈਕਟ ਪਾ ਲਈ ਕਿਉਂਕਿ ਠੰਡ ਤੁਹਾਨੂੰ ਪਤਾ ਹੋ ਗਈ ਆ। ਅੱਜ ਵੈਸੇ ਵੀ ਕੱਲ ਦੀ ਠੰਡ ਵਾਹਵਾ ਲੱਗਣ ਦੀ ਤੇ ਮੈਂ ਘਰੋਂ ਕਰਨ ਡਿਆ ਹਾਂ ਤੇ ਠੰਡ 'ਚ ਲੱਗਣ ਮੈਂ ਜੈਕਟ ਪਾ ਲਈ ਨਾ, ਬੜਾ ਜ਼ਿਆਦਾ ਕੰਮ ਵਾਜੇ ਵਾਲਾ ਮੀਂਹ ਹਨਾ, ਬੁਖਾਰ ਬਖੂਰ ਚੜਾ ਕੇ ਬਵਾਂਗੇ।
ਸਹੀ ਗੱਲ।
ਪਿੰਡ ਦਾ ਮਾਹੌਲ ਚਾਲ ਆ।
ਆਹੋ ਆਹੋ, ਸਹੀ ਗੱਲ ਹੈ।
ਇੰਦਰ ਕਰਨ ਡਿਆ ਚਾਚਾ ਜੀ ਨਾਲ ਗੱਲ ਫੋਨ ਤੇ, ਤੇ ਤਾਂ ਕਰਕੇ ਮੈਂ ਕਿਹਾ ਚਲੋ ਜੈਕਟ ਜੁਕਟ ਪਾਈਏ, ਜੇ ਠੰਡ ਲੱਗ ਗਈ ਤੇ ਠੰਡ ਲੱਗੀ ਵਾਰ ਹੱਥ ਨਹੀਂ ਹੁੰਦੀ ਹੁੰਦੀ, ਤੇ ਇਹਦਾ ਕਰਕੇ ਕਹਿੰਦੇ ਠੰਡ ਆਉਂਦੀ ਤੇ ਠੰਡ ਜਾਂਦੀ ਲੱਗਦੀ ਹੈ, ਇਹਦਾ ਕਰਕੇ ਮੈਂ ਜੈਕਟ ਪਾ ਲਈ ਹੈ।
ਅੱਛਾ। ਆਹੋ।
ਇੰਦਰ ਨੇ ਨਹੀਂ ਪਾਈ, ਇੰਦਰ ਨੂੰ ਮੈਂ ਕਿਹਾ ਪਾ ਲਾ ਜੈਕਟ, ਕੱਢੀਆਂ ਇਹਦੀਆਂ ਵੀ।
ਆਹੋ।
ਚਲੋ ਕੋਈ ਨਹੀਂ, ਹੁਣ ਕਰਦੇ ਆ ਵਲੌਗ ਕੰਟੀਨਿਊ ਹੈ। ਤੇ ਕਿੰਨਾ ਚੈੱਕ ਕਰੋ ਵਾਲਪੇਪਰ ਕਿੰਨਾ ਸੋਹਣਾ ਲੱਗਣ ਡਿਆ, ਕ੍ਰਿਸ਼ਨ ਮਹਾਰਾਜ ਤੇ ਰਾਧਾ ਜੀ ਆ, ਵਧੀਆ ਲੱਗਦਾ।
ਹਾਂ।
ਚਲੋ ਮਿਲਦਾ ਤੁਹਾਨੂੰ ਬਾਅਦ ਚ ਕਰਦਾ, ਉਹ ਮਤਲਬ ਵੀ ਬਾਅਦ ਚ ਕਰਦੇ ਵਲੌਗ ਕੰਟੀਨਿਊ। ਸੋ ਗਾਇਸ, ਦੇਖੋ ਚੰਦਰਮਾ ਦਾ ਵੀ ਕਿੰਨਾ ਵਧੀਆ ਲੱਗਣਾ, ਜਿਵੇਂ ਸੂਰਜ ਉੱਗਣ ਹੁੰਦਾ। ਸੋ ਗਾਇਸ, ਇਹ ਕਹਿਣ ਡਿਆ ਵੀ ਮੈਂ ਇੱਥੇ ਰਹਿਣਾ, ਲੈ, ਮੈਂ ਇਹਦੇ ਉੱਤੇ ਲੱਗਾ, ਇਹ ਕਹਿਣਾ ਮੈਂ ਦੁਕਾਨ ਤੇ ਰਹਿਣਾ, ਦੁਕਾਨ ਡਾਕਟਰ ਸਾਹਿਬ ਆਂਦੇ ਵੀ ਅੰਦਰ ਬਹਿ ਜਾ, ਦੁਕਾਨ ਹੀ ਬਾਹਰੋਂ ਮਾਰ ਜਾਂਦੇ ਆ।
ਨਹੀਂ ਅੰਕਲ, ਹੁਣ ਮੈਨੂੰ ਖੜੋਗੇ ਨਾ ਫਿਰ?
ਉਹ ਲੈ ਜਾਂਗੇ।
ਆਹੋ, ਇਹਨੂੰ ਨੀ ਅੰਕਲ ਲੱਗਣੀ, ਇਹ ਉਹੀ ਆ।
ਉਹ ਕੰਜਰ ਦਾ ਫੋਨ ਵਾਲਾ ਵੇਖੀ ਇਹਦਾ ਪਛਤਾਵਾ ਹੋ ਗਏ। ਜੇ ਉਹ ਕਿਸੇ ਨੇ ਕੱਢ ਕੇ ਚੋਰੀ ਲੈ ਗਿਆ, ਮੇਰੀ ਕੋਈ ਵੀ ਜ਼ਿੰਮੇਵਾਰੀ ਨਹੀਂ।
ਅੰਕਲ, ਐਦਾਂ ਨਾ ਕਹੋ, ਮੈਨੂੰ ਅੱਗੇ ਡਰ ਜਿਹਾ ਲੱਗਣ ਡਿਆ।
ਓਏ, ਉਹ ਫੋਨ ਫੋੜੋ ਮਗਰ ਚ ਲਗਾਏ ਥੋੜਾ ਅੰਕਲ ਸਾਫ ਕੇ ਕਹਿੰਦਾ ਕਿ ਧਿਆਨ ਲੋਕ ਜਾਣਾ ਪੰਜ ਕੇ ਦਾ ਰਾਦਾ ਫੋਨ ਲੈ ਜਾ।
ਆਹੋ ਆਹੋ, ਚੱਲ ਬਹਿ, ਕੁਛ ਨਹੀਂ ਲੱਗਦਾ।
ਚੱਲ ਕੋਈ ਨੀ, ਕਿਤੇ ਨਹੀਂ ਜਾਂਦਾ, ਆ ਜਾ।
ਆਪਾਂ ਨੂੰ ਅੱਧਾ ਘੰਟਾ ਹੀ ਲੱਗਣਾ ਉੱਥੇ।
ਲੈ
ਅੱਧਾ
ਇਹ ਬੇਵਕੂਫ ਹੀ ਆ।
ਚਾਰ ਜਣੇ ਅੰਕਲ ਬਹਿ ਜਾਂਗੇ ਆਪਾਂ।
ਦੇਖੀ ਆਪਾਂ
ਮੋਟਰਸਾਈਕਲ ਆਈ ਦੂਜਾ ਨਹੀਂ ਘਰੇ ਲੱਗ ਬਾਹਰੇ ਡੱਕਿਆ ਹੋਣਾ।
ਜਗ੍ਹਾ ਖਾਲੀ ਆ,
ਗਾਇਸ, ਹੁਣ ਲੰਗਰ ਤਾਂ ਛਕ ਲਿਆ ਤੇ ਹੁਣ ਜਾਂਦੇ ਆ ਘਰੇ।
ਉਹ ਚੰਨ ਨੂੰ ਉਧਰ।
ਹੈਂ ਅੰਕਲ ਕਾ ਚਾਨਣ ਕਰਦੇ ਤੇ ਵਲੌਗ ਮੈਂ ਬਣਾਉਣਾ ਵਾ। ਚਲੋ ਕੋਈ ਨਹੀਂ ਆ, ਤੇ ਮਿਲਦੇ ਤੁਹਾਨੂੰ ਘਰ ਜਾ ਕੇ, ਬਾਕੀ ਦਾ ਵਲੌਗ ਘਰ ਜਾ ਕੇ ਕੰਟੀਨਿਊ ਕਰਦੇ ਆ। ਤੇ ਅੱਜ ਆ ਵੀ ਪਤੰਦਰ ਨਾਲ ਹੀ ਆਇਆ।
ਅੱਜ ਲਈ ਕਲਿੱਪ ਕੋਈ?
ਆਹੋ, ਕੱਲ ਵਾਲੀਆਂ ਵੀ
ਮੈਨੂੰ ਕਲਿੱਪ ਸੈਂਡ ਕਰੀ।
ਉਹ ਯਾਰ ਅੰਕਲ, ਉਹ ਦੂਜੇ ਜਿਹੜੇ ਅੰਕਲ ਨਹੀਂ ਸਰਦਾਰ ਜੇ, ਉਹਨਾਂ ਦੀ ਚੱਲ ਵਾਵਾ ਚੱਲਦੀ ਆ।
ਪਈਆਂ, ਅੱਜ ਵਾਲੀਆਂ ਪਈਆਂ।
ਉਹਨਾਂ ਨੂੰ ਮੈਂ ਫਿਰ ਕਿਹਾ, ਮੈਂ ਉਹ ਸੇਵੀਆਂ ਨੂੰ ਬੁਲਾਇਓ।
ਲੈ
ਉਹਨਾਂ ਦੀ ਗੁਰੂਆ ਉਹਨਾਂ ਨੇ ਵਾਵਾ ਦਿੱਤੀ, ਮੈਂ ਆਵਾਜ਼ਾਂ ਦਿੰਦਾ ਰਿਹਾ, ਮੈਂ ਸਾਡੀ ਸੁਣੀ ਸੁਣੀ ਨਹੀਂ।
ਫੇਰ ਵੀ ਕੋਈ ਆਖੇ ਨਹੀਂ ਲੱਗਦਾ।
ਚਲੋ ਠੀਕ ਆ। ਸੋ ਗਾਇਸ,
ਰਾਜ
ਹਾਂ,
ਇਹਨੂੰ ਨਾ ਬਲਰਾਜ ਨਹੀਂ ਕਹਿਣਾ ਹੁੰਦਾ ਆ ਮਗਰਲੇ ਨੂੰ,
ਬਰਲਾਜ ਯਾਰ, ਬਰਲਾਜ ਸਹੀ ਆ, ਸਹੀ ਆ ਗਾਈਜ਼ ਇਹ ਵੈਸੇ।
ਓਏ ਬਲਰਾਜ,
ਅਸਲ ਵਿੱਚ ਬਲਰਾਜ ਆ ਇਹ।
ਬੱਲ ਰਾਜ
ਇਹ ਲੱਲੇ ਨੂੰ ਪਛਾਣ ਰਾਰੇ ਨੂੰ ਗਾਂਹ ਕਰ ਦਿੱਤਾ, ਉਹ ਆ ਅੱਗੇ ਪਿੱਛੇ ਕਰ ਦਿੱਤਾ।
ਬੱਤੀ ਨਹੀਂ ਆਈ ਅਜੇ ਲੱਗਦਾ, ਲਾਈਟ ਉਦੋਂ ਦੀ ਬੰਦ ਹੀ ਨਾ
ਆਹ ਵਾਈਫਾਈ ਸਾਡਾ ਦੇਖਦੇ ਲੈਟ ਨਹੀਂ ਜਗਦੀ ਇੱਥੇ।
ਉਹ ਨਾ ਇੱਥੋਂ ਇੱਥੋਂ ਕੋ ਦਿਖਣਾ ਇੰਨੀ ਦੂਰੋਂ।
ਆਹੋ, ਉਹ ਦੀਦਾ ਹੀ ਇੱਥੋਂ ਕਿਹੜਾ ਦਿਖਣਾ।
ਦੀ ਹਰੀ
ਨਹੀਂ ਨਹੀਂ ਅੰਕਲ, ਹਾਂ ਤੇ ਤੈਨੂੰ ਦੇ ਵਾਲੀ ਕੈਮਰੇ 'ਚ ਨਹੀਂ ਦਿਖਣੀ।
ਨਹੀਂ ਉੱਥੋਂ ਦਿਖੀ।
ਧਿਆਨ ਨਾਲ, ਧਿਆਨ ਨਾਲ, ਟਰੈਕਟਰ ਆਉਣ ਡਿਆ ਗਾੜੀ। ਲੰਗਰ ਛਕ ਕੇ ਆ ਗਏ ਹਾਂ ਤੇ ਹੁਣ ਜਾਂਦੇ ਆ ਘਰੇ। ਅੰਕਲ ਦਾ ਵੀ ਜਾਣ ਦਾ ਟਾਈਮ ਹੋ ਗਿਆ, ਹੁਸਨ ਵੀ ਆ ਖਲੋਤਾ, ਇਹ 'ਚ ਫੋਨ ਚਾਰਜ ਲਾਇਆ ਸੀ।
ਅੰਕਲ।
ਤੇ ਹੁਣ ਜਾਂਦੇ ਆ ਘਰੇ ਤੇ ਬਾਕੀ ਘਰ ਜਾ ਕੇ ਵੇਖਦੇ ਜੇ ਹੋਇਆ ਹੋਰ ਸੈਰ ਸੂਰ ਕਰਨ ਗਏ ਤੇ ਘਰ ਆਵਾਂਗੇ, ਨਹੀਂ ਤੇ ਫਿਰ ਵਲੌਗ ਐਂਡ ਕਰਕੇ ਐਡਿਟ ਕਰਕੇ ਤੇ ਸੌਂ ਜਾਂਗੇ ਅਪਲੋਡ ਕਰਕੇ। ਚੱਲ ਠੀਕ ਹੈ ਅੰਕਲ ਫਿਰ, ਹਾਂ ਚੱਲੀਏ ਹੁਣ।
ਠੀਕ ਆ।
ਸੋ ਇਹ ਗਾਇਸ, ਜਿਵੇਂ ਤੁਸੀਂ ਵੇਖਿਆ ਅੱਜ ਲੰਗਰ ਛਕਣ ਗਏ ਮਹਾਰਾਜ ਜੀ ਦੇ, ਤੇ ਬਾਕੀ ਤੁਰ ਫਿਰ ਕੇ ਵਲੌਗ ਬਣਾਇਆ। ਫਿਰ ਚਾਚਾ ਜੀ ਨੇ ਕੰਮ ਤੇ ਛੱਡਣ ਗਏ ਤੇ ਬਾਹਰ ਕੰਮ ਤੇ ਮਤਲਬ ਵੀ ਤਾਂ ਨਹੀਂ ਰਹੇ, ਬਾਬਾ ਜੀ ਆ ਗਏ ਨਾ ਸੁਲਤਾਨਪੁਰ ਲੋਧੀ ਵਾਲੇ, ਕਹਿੰਦੇ ਵੀ ਸਾਡੇ ਨਾਲ ਚੱਲ, ਵੀ ਤੇਰੇ ਉਹਦੇ ਬਿਨਾਂ ਸਰਦਾ ਨਹੀਂ, ਮਤਲਬ ਵੀ ਕੰਮ ਉਹਦੇ ਸਿਰ ਤੇ ਛੱਡਿਆ ਉਹਨਾਂ ਨੇ ਜ਼ਿਆਦਾ। ਬਾਕੀ ਚਲੋ ਜੋ ਵੀ ਅੱਜ ਤੁਹਾਨੂੰ ਵਿਖਾਤਾ ਵਾ ਵਲੌਗ ਦੇ ਵਿੱਚ। ਜੇ ਅੱਜ ਦਾ ਵਲੌਗ ਚੰਗਾ ਲੱਗਾ ਤਾਂ ਲਾਈਕ ਕਰਿਓ, ਜੇ ਚੈਨਲ ਤੇ ਨਵੇਂ ਸਬਸਕ੍ਰਾਈਬ ਕਰ ਦਿਓ। ਮਿਲਦੇ ਕੱਲ੍ਹ ਤੁਹਾਨੂੰ ਨਵੇਂ ਵਲੌਗ ਦੇ ਵਿੱਚ। ਤੇ ਹੁਣ ਤੇ ਮੈਂ ਵਲੌਗ ਐਡਿਟ ਕਰਕੇ ਤੇ ਫੇਰ ਸੌਂਗਾ ਤੇ ਅਪਲੋਡ ਕਰਕੇ, ਤੇ ਮਿਲਦੇ ਤੁਹਾਨੂੰ ਕੱਲ੍ਹ ਨਵੇਂ ਵਲੌਗ ਦੇ ਵਿੱਚ। ਉਹਨਾਂ ਦੇਰ ਲਈ ਬਾਏ ਬਾਏ, ਗੁੱਡ ਨਾਈਟ।